ਅੱਜ ਕਾਂਗਰਸ ਦੀ ਘਟੀਆ ਰਾਜਨੀਤੀ ਸਾਹਮਣੇ ਆਈ ਹੈ ਤੇ ਜਿਹੜੇ ਕਾਂਗਰਸ ਦੇ ਐਮਪੀ ਤੇ ਐਤਕੀ ਚੁਣਾਵ ਲੜਨ ਵਾਲੇ ਗੁਰਜੀਤ ਸਿੰਘ ਔਜਲਾ ਜੀ ਨੇ ਐਸਸੀ ਸਮਾਜ ਨੂੰ ਚੇਨੀਆਂ ਖਿੱਚਣ ਵਾਲਾ ਤੇ ਚੋਰ ਕਰਾਰ ਦਿੱਤਾ। ਅੱਜ ਅੰਬੇਦਕਰ ਸਾਹਿਬ ਦੀ ਆਤਮਾ ਰੋਂਦੀ ਹੋਣੀ ਹੈ ਕਿ ਅੱਜ ਦੇ ਸਮਾਜ ਵਿੱਚ ਵੀ ਐਸੇ ਲੋਕ ਨੇ, ਘਟੀਆ ਸੋਚ ਵਾਲੇ, ਜਿਹੜੇ ਕਿ ਮੋਦੀ ਜੀ ਬਰਾਬਰੀ ਦਾ ਦਰਜਾ ਦੇ ਰਹੇ ਨੇ, ਸਮਾਜ ਦੇ ਘਰ ਘਰ ਤੱਕ ਸੁਵਿਧਾਵਾਂ ਪਹੁੰਚਾ ਰਹੇ ਨੇ ਤੇ ਕਾਂਗਰਸ ਦੇ ਔਜਲਾ ਜੀ ਉਹਨਾਂ ਨੂੰ ਚੋਰ ਠਹਿਰਾ ਰਹੇ ਨੇ। ਮੈਂ ਸਮਝਦਾ ਔਜਲਾ ਜੀ ਨੂੰ ਮੂੰਹ ਤੋੜ ਸਮਾਜ ਜਵਾਬ ਦੇਵੇਗਾ। ਅੱਜ ਸਮਾਜ ਦੇ ਸਾਥੀ ਵੱਡੇ ਅਫਸਰ ਨੇ, ਵੱਡੇ ਮੰਤਰੀ ਨੇ, ਹਰ ਵੱਡੇ ਅਹੁਦੇ ਦੇ ਉੱਤੇ। ਅੱਜ ਸਮਾਜ ਦੇ ਕੋਵਿੰਦ ਸਾਹਿਬ ਨੂੰ ਅਸੀਂ ਰਾਸ਼ਟਰਪਤੀ ਬਣਾਇਆ ਭਾਜਪਾ ਨੇ। ਸੋ ਸਮਾਜ ਦੇ ਹਰ ਪਾਰਟੀ ਨੇਤਾ ਅੱਗੇ ਵਧੇ ਨੇ ਤੇ ਤੁਸੀਂ ਉਹਨਾਂ ਨੂੰ ਚੋਰ ਸਮਝਦੇ ਹੋ? ਔਜਲਾ ਸਾਹਿਬ, ਤੁਸੀਂ ਪਾਰਲੀਮੈਂਟ ਜਾਣ ਦੇ ਕਾਬਿਲ ਹੀ ਨਹੀਂ। ਇਸੇ ਕਰਕੇ ਜਨਤਾ ਤੁਹਾਡੀ ਜ਼ਮਾਨਤ ਜ਼ਬਤ ਕਰਾਏਗੀ। ਇਸੇ ਤਰ੍ਹਾਂ ਤੁਹਾਡਾ ਇੱਕ ਨੇਤਾ ਮਨੀ ਸ਼ੰਕਰ ਅਈਅਰ, ਉਹਨੇ ਵੀ ਕਹਿ ਦਿੱਤਾ ਕਿ ਪਾਕਿਸਤਾਨ ਤੋਂ ਡਰੋ, ਉਹਨੇ ਚੂੜੀਆਂ ਨਹੀਂ ਪਾਈਆਂ, ਜਵਾਬ ਦੇਵੇਗਾ। ਉਹ ਤੁਸੀਂ ਪਾਕਿਸਤਾਨ ਦੇ ਏਜੰਟ ਹੋ ਕਾਂਗਰਸ ਵਾਲਿਓ। ਕਾਂਗਰਸ ਦਾ ਹੱਥ ਪਾਕਿਸਤਾਨ ਦੇ ਨਾਲ ਹੈ। ਤੇ ਮੋਦੀ ਜੀ ਨੇ ਅੱਗੋਂ ਜਵਾਬ ਦਿੱਤਾ, ਬੱਬਰ ਸ਼ੇਰ ਪ੍ਰਧਾਨ ਮੰਤਰੀ ਨੇ, ਕਿ ਚੂੜੀਆਂ ਨਹੀਂ ਪਾਈਆਂ ਜੇ ਪਾਕਿਸਤਾਨ ਨੇ ਤੇ ਅਸੀਂ ਪਵਾ ਦਿਆਂਗੇ। ਧੂਲ ਚਟਾਈ ਮੋਦੀ ਜੀ ਨੇ ਪਾਕਿਸਤਾਨ ਦੇ ਆਤੰਕਵਾਦੀਆਂ ਨੂੰ ਔਰ ਅਭਿਨੰਦਨ ਜੀ ਸ਼ਾਨ ਨਾਲ ਵਾਪਸ ਆਏ। ਪਾਕਿਸਤਾਨ ਕੰਗਾਲ ਹੋ ਕੇ ਇਕੱਲਾ ਰਹਿ ਗਿਆ ਦੁਨੀਆ 'ਚ। ਸਾਰੀ ਦੁਨੀਆ ਮੋਦੀ ਦੇ ਨਾਲ ਹੈ। ਇਹ ਕਾਂਗਰਸ ਜਿਹੜੀ ਹੈ, ਦੇਸ਼ ਨੂੰ ਬਰਬਾਦ ਕਰ ਦੇਗੀ। ਇਹ ਕਹਿੰਦੀ ਹੈ ਜਿਹੜੀ 370 ਹਟਾ ਕੇ ਅਸੀਂ ਕਸ਼ਮੀਰ ਨੂੰ ਭਾਰਤ ਦਾ ਹਿੱਸਾ ਬਣਾਇਆ, ਇਹ ਕਹਿੰਦੇ ਨੇ ਅਸੀਂ 370 ਵੀ ਹਟਾ ਦਿਆਂਗੇ। ਕੀ ਤੁਸੀਂ ਆਤੰਕਵਾਦ ਦੇ ਸਮਰਥਕ ਹੋ ਕਾਂਗਰਸ ਵਾਲੋ? ਇਹ ਕਹਿੰਦੇ ਨੇ ਕਿ ਅਸੀਂ ਘੁਸਪੈਠ ਜਿਹੜੀ ਬੰਗਲਾਦੇਸ਼ੀਆਂ ਨੇ ਕੀਤੀ ਹੈ ਔਰ ਲੱਖਾਂ ਦੀ ਤਾਦਾਦ ਦੀ ਕਾਂਗਰਸ ਨੇ ਕਰਾਈ 1971 ਵਿੱਚ, ਉਹ ਅਸੀਂ ਵਾਪਸ ਲੈ ਲਾਂਗੇ ਕਾਨੂੰਨ। ਇਹਦਾ ਮਤਲਬ ਉਹ ਘੁਸਪੈਠੀਏ ਆਤੰਕਵਾਦੀ ਸਾਡੇ ਦੇਸ਼ ਦੇ ਨਾਗਰਿਕਾਂ ਦੀ ਜਾਨ ਲੈਂਦੇ ਰਹਿਣ। ਇਹ ਕਾਂਗਰਸੀਆਂ ਨੇ ਸਿੱਖਾਂ ਦਾ ਨਰਸੰਹਾਰ ਕੀਤਾ 1984 ਦੇ ਦੰਗਿਆਂ 'ਚ। ਇਹ ਕਾਂਗਰਸੀਆਂ ਨੇ 1975 ਦੇ ਵਿੱਚ ਐਮਰਜੈਂਸੀ ਲੈ ਕੇ ਲੋਕਤੰਤਰ ਦੀ ਹੱਤਿਆ ਕੀਤੀ। ਕਾਂਗਰਸ ਹੁਣ 40 ਤੇ ਰਹਿ ਗਈ ਹੈ। ਮੋਦੀ ਜੀ ਕਹਿੰਦੇ ਨੇ ਅਬ ਕੀ ਬਾਰ 400 ਕੇ ਪਾਰ, ਕਾਂਗਰਸ ਤੇ ਰਾਹੁਲ ਗਾਂਧੀ ਕਹਿੰਦੇ ਨੇ ਅਬ ਕੀ ਬਾਰ 40 ਦੇ ਪਾਰ।
ਮਲਿਕ ਸਾਹਿਬ, ਇੱਥੇ ਸਵਾਲ ਇਹ ਹੈ ਕਿ ਉਹਨਾਂ ਨੇ, ਔਜਲਾ ਸਾਹਿਬ ਨੇ ਮਾਫੀ ਮੰਗੀ, ਉਹਨਾਂ ਨੇ ਇਹ ਸਿਆਸਤ ਦੀਆਂ ਰੋਟੀਆਂ ਸੇਕੀ ਜਾ
ਐਸਾ ਹੈ ਕਿ ਔਜਲਾ ਜੀ ਦਾ ਆਪਣੀ ਜ਼ੁਬਾਨ ਤੇ ਕੰਟਰੋਲ ਨਹੀਂ, ਉਹ ਰਾਹੁਲ ਗਾਂਧੀ ਦੇ ਚੇਲੇ ਨੇ, ਉਹਦੀ ਵੀ ਜ਼ੁਬਾਨ ਪਾਰਲੀਮੈਂਟ ਵਿੱਚ ਫਿਸਲ ਜਾਂਦੀ ਹੈ, ਫਿਰ ਉਹ ਮਾਫੀਆਂ ਮੰਗਦਾ ਹੈ। ਤੇ ਔਜਲਾ ਜੀ, ਤੁਸੀਂ ਤਾਂ ਕਾਬਿਲ ਹੀ ਨਹੀਂ, ਇਹਦਾ ਮਤਲਬ ਪਾਰਲੀਮੈਂਟ ਜਾਣ ਦੇ ਕਾਬਿਲ ਹੀ ਨਹੀਂ ਕਿ ਤੁਹਾਡਾ ਜ਼ੁਬਾਨ ਤੇ ਤੇ ਦਿਮਾਗ ਤੇ ਕੰਟਰੋਲ ਨਹੀਂ ਹੈ। ਤੇ ਉਸ ਕਰਕੇ ਐਸਸੀ ਸਮਾਜ 50 ਕਰੋੜ ਹੈ, 50 ਕਰੋੜ ਸਮਾਜ ਨੇ ਮਾਫੀ ਦੇ ਦਿੱਤੀ ਹੈ। 50 ਕਰੋੜ ਜਿਹੜਾ ਸਮਾਜ ਹੈ ਨਾ, ਉਹਦੇ ਮਾਧਿਅਮ ਨਾਲ ਤੁਹਾਡੀ ਜ਼ਮਾਨਤ ਜਦੋਂ ਜ਼ਬਤ ਹੋਏਗੀ ਨਾ, ਤਾਂ ਤੁਹਾਨੂੰ ਪਤਾ ਲੱਗੇਗਾ ਕਿ ਮਾਫੀ ਮਿਲੀ ਕਿ ਨਹੀਂ।
ਲੇਕਿਨ ਮਲਿਕ ਸਾਹਿਬ।
ਸਭ ਤੋਂ ਪਹਿਲਾਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਜੋ ਮੀਡੀਆ ਰਾਹੀਂ ਸਾਨੂੰ ਵੇਖ ਰਹੀਆਂ ਨੇ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਊਨ ਰੱਖੀ ਮਾਈਕ ਡਾਊਨ।
ਸੋ ਗੁਰਮੁਖੋ, ਜਿਵੇਂ ਆਪ ਸੰਗਤਾਂ ਨੂੰ ਪਤਾ ਕਿ ਗੁਰਜੀਤ ਸਿੰਘ ਔਜਲਾ ਨੇ ਬਹੁਤ ਮੰਦਭਾਗੀ ਗੱਲ ਕੀਤੀ ਆ, ਜੋ ਐਸਸੀ ਸਮਾਜ ਨੂੰ ਟਿੱਪਣੀ ਕੀਤੀ ਆ ਕਿ ਇਹ ਨਸ਼ੇ ਕਰਨ ਵਾਲੀ ਕੌਮ ਹੈ, ਇਹ ਡਕੈਤੀਆਂ ਕਰਨ ਵਾਲੀ ਕੌਮ ਹੈ, ਇਹ ਸਾਰੇ ਦੇ ਸਾਰੇ ਗੈਂਗਸਟਰ ਨੇ। ਇਹ ਸਮਾਜ ਨੂੰ ਪਤਾ ਵਾ ਕਿ ਇਹ ਉਹ ਕੌਮ ਆ ਜਿਨ੍ਹਾਂ ਨੇ ਆਪਣੀ ਛਾਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਗੋਲੀ ਦੇ ਨਿਸ਼ਾਨੇ ਪਰਖਾਏ, ਜਿਨ੍ਹਾਂ ਨੇ ਦਿੱਲੀ ਚਾਂਦਨੀ ਚੌਂਕ ਦੇ ਵਿੱਚੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਚੁੱਕ ਕੇ ਲਿਆਂਦਾ ਤੇ ਅਨੇਕਾਂ ਹੀ ਜਿਹੜੀਆਂ ਕੁਰਬਾਨੀਆਂ ਸਾਡੇ ਸਮਾਜ ਦੀਆਂ, ਰੰਗਰੇਟਾ ਗੁਰੂ ਕਾ ਬੇਟਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਮਾਣ ਦਿੱਤਾ, ਨਾ ਕਿ ਇਹਨਾਂ ਨੂੰ। ਇਹ ਉਹ ਸ਼ਖਸ ਨੇ, ਇਹ ਉਹ ਕੌਮ ਆ ਜਿਹੜੀ ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੇਦਾਵਾ ਲਿਖ ਕੇ ਦੇ ਆਏ ਸੀ। ਇਹ ਉਹ ਕੌਮ ਹੈ ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੰਦੇੜ ਦੀ ਧਰਤੀ ਵੱਲ ਨੂੰ ਚੱਲੇ ਤੇ ਇਹਨਾਂ ਨੇ ਮਹਾਰਾਜ ਦੇ ਘੋੜੇ ਦੀਆਂ ਵਾਗਾਂ ਫੜ ਕੇ ਉਹਨਾਂ ਕੋਲ ਤਨਖਾਹਾਂ ਮੰਗੀਆਂ। ਅਸੀਂ ਉਹ ਕੌਮ ਹੈ ਜਿਨ੍ਹਾਂ ਨੇ ਆਪਾ ਵਾਰ ਕੇ ਗੁਰੂ ਕੋਲੋਂ ਕਦੀ ਵੀ ਕੁਝ ਨਹੀਂ ਮੰਗਿਆ। ਗੁਰੂ ਨੂੰ ਕਿਹਾ, ਗੁਰੂ ਪਾਤਸ਼ਾਹ ਜੀ ਸਾਨੂੰ ਆਪਣੇ ਚਰਨਾਂ ਵਿੱਚ ਰੱਖ ਲਿਓ। ਇਹਨਾਂ ਲੋਕਾਂ ਨੇ ਜਿਹੜੀ ਅੱਜ ਟਿੱਪਣੀ ਕੀਤੀ ਆ, ਇਹਨਾਂ ਨੂੰ ਅਸੀਂ ਕਦੀ ਵੀ ਕਿਸੇ ਤਰ੍ਹਾਂ ਵੀ ਮਾਫ ਨਹੀਂ ਕਰਦੇ। ਕਈ ਲੋਕ ਕਹਿੰਦੇ ਨੇ ਕਿ ਇਹਨਾਂ ਦੀ ਮਾਫੀਨਾਮਾ ਆ ਗਿਆ, ਅਸੀਂ ਇਹਨਾਂ ਦੇ ਮਾਫੀਨਾਮੇ ਨੂੰ ਠੁਕਰਾਉਂਦੇ, ਅਸੀਂ ਇਹਨਾਂ ਨੂੰ ਮਾਫੀ ਨਹੀਂ ਦਿੰਦੇ।
ਦੇਖੋ ਜੀ, ਉਹਨਾਂ ਨੇ ਮਾਫੀਨਾਮਾ ਤੇ ਮੰਗਿਆ, ਉਹਨਾਂ ਨੇ ਇਹ ਵੀ ਗੱਲ ਕਹੀ ਕਿ ਮਾਫੀਨਾਮਾ ਅਸੀਂ ਮੰਗ ਲਿਆ ਆ, ਪਰ ਇਹ ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ ਨੇ।
ਭਾਵੇਂ ਜੋ ਮਰਜ਼ੀ ਇਹਨੇ ਗੱਲ ਕੀਤੀ, ਕਿਉਂ ਇਹ ਗੱਲ ਕਰਨ ਦਾ ਕੀ ਲੋੜ ਸੀ?
ਹਾਂਜੀ ਹਾਂਜੀ
ਅਸੀਂ ਸਮਾਜ ਨੂੰ ਇੱਕ ਕਰਨਾ ਚਾਹੁੰਦੇ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਚਨ ਨੇ, ਮਾਨਸ ਕੀ ਜਾਤ ਸਭੇ ਏਕੈ ਪਹਿਚਾਨਬੋ।
ਜੀ
ਇਹਦੇ ਵਿੱਚ ਦੁਫਾੜ ਵਾਲੀ ਗੱਲ ਹੀ ਕੋਈ ਨਹੀਂ ਹੋਣੀ ਚਾਹੀਦੀ।
ਜੀ
ਇਹ ਉਹ ਲੋਕ ਨੇ ਜਿਹੜੇ ਸਮਾਜ ਨੂੰ ਦੁਫਾੜ ਕਰਦੇ ਨੇ।
ਜੀ
ਇਹਨਾਂ ਨੂੰ ਜਨਰਲ ਕੈਟਾਗਰੀ ਦੇ ਲੋਕ, ਉਹਨਾਂ ਨੂੰ ਵੀ ਮਾਫ ਨਹੀਂ ਕਰਨਾ ਚਾਹੀਦਾ। ਉਹਨਾਂ ਨੂੰ ਵੀ ਸਾਰਿਆਂ ਨੂੰ ਸਾਡਾ ਸਾਥ ਦੇ ਕੇ, ਸਾਡੇ ਨਾਲ ਰਲ ਕੇ ਇਹੋ ਜਿਹੇ ਲੋਕਾਂ ਦਾ ਬਾਈਕਾਟ ਕਰਕੇ ਇਹੋ ਜਿਹਿਆਂ ਨੂੰ ਸਮਾਜ ਦੇ ਵਿੱਚੋਂ ਬਾਹਰ ਕੱਢ ਦੇਣਾ ਚਾਹੀਦਾ।
ਜੀ। ਬਾਬਾ ਜੀ, ਆਪਣੀ ਦਲਿਤ ਸਮੁਦਾਇ ਦੇ ਇਕਜੁੱਟਤਾ ਵੇਖ ਕੇ ਚੋਣਾਂ ਦਾ ਵੀ ਉਹਨਾਂ ਦਾ ਕੋਈ ਪ੍ਰਭਾਵ ਪਊਗਾ ਜੀ?
ਬਿਲਕੁਲ ਪੈਣਾ ਚਾਹੀਦਾ, ਪਵੇਗਾ ਵੀ, ਕਿਉਂਕਿ ਵੇਖੋ ਅੱਜ ਇਹਨਾਂ ਨੂੰ ਸਗੋਂ ਲੋੜ ਸੀ ਸਾਨੂੰ ਦਲਿਤ ਸਮਾਜ ਨੂੰ ਆਪਣੇ ਨਾਲ ਤੋਰਨ ਦੀ, ਪਰ ਇਹਨਾਂ ਨੇ ਸਗੋਂ ਤੋਰਨ ਦੀ ਬਜਾਏ ਆਪਣੀਆਂ ਵੋਟਾਂ ਆਪ ਖਰਾਬ ਕਰ ਲਈਆਂ।
ਹਾਂਜੀ
ਸਭ ਤੋਂ ਵੋਟ ਹੀ ਜ਼ਿਆਦਾ ਸਾਡੀ ਆ।
ਜੀ
ਜਿਹੜੇ ਬੰਨੇ ਦਲਿਤ ਸਮਾਜ ਹੋ ਜਾਵੇ ਉਹ ਪਾਰਟੀ ਜਿੱਤ ਜਾਂਦੀ ਆ, ਪਰ ਇਹਨਾਂ ਨੇ ਆਪਣੇ ਪੈਰ ਤੇ ਕੁਹਾੜਾ ਆਪ ਮਾਰ ਲਿਆ।
ਜੀ। ਬਾਬਾ ਜੀ, ਇਹ ਜਿਹੜਾ ਪੁਤਲਾ ਫੂਕਿਆ ਅੱਜ, ਇਹ ਕਿਸੇ ਸਿਆਸਤ ਤੋਂ ਪ੍ਰੇਰਿਤ ਨਹੀਂ?
ਨਹੀਂ ਜੀ ਨਹੀਂ, ਅਸੀਂ ਕਿਸੇ ਸਿਆਸਤ ਦੇ ਨਾਲ ਨਹੀਂ ਆ, ਅਸੀਂ ਤਾਂ ਸਿਰਫ ਆਪਣੇ ਸਮਾਜ ਨਾਲ ਖੜੇ ਆ। ਅਸੀਂ ਬਾਕੀ ਸਾਰੀਆਂ ਗੱਲਾਂ ਨੂੰ ਇੱਕ ਬੰਨੇ ਕਰਕੇ ਤੇ ਅਸੀਂ ਆਪਣੇ ਸਮਾਜ ਨਾਲ ਖੜਦੇ ਆ। ਕਿਸੇ ਵੀ ਪਾਰਟੀ ਨਾਲ ਸਾਡਾ ਕੋਈ ਸੰਬੰਧ ਨਹੀਂ।
ਤੁਸੀਂ ਆਪਣੇ ਸਮਾਜ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਅਸੀਂ ਆਪਣੇ ਸਮਾਜ ਨੂੰ ਇਹੋ ਸੰਦੇਸ਼ ਦੇਣਾ ਚਾਹੁੰਦੇ ਆ, ਕਿਸੇ ਵੀ ਪਾਰਟੀ ਕੋਲੋਂ ਕਿਸੇ ਤਰ੍ਹਾਂ ਦੀ ਕੋਈ ਰਿਸ਼ਵਤ ਹੋ ਸਕਦੀ ਹੈ, ਵੋਟਾਂ ਲੈ ਕੇ ਕੁਛ ਲੈ ਲੈਣਾ।
ਜੀ
ਅਸੀਂ ਕਹਿੰਦੇ ਵੀ ਕੋਈ ਵੀ ਆਪਣੇ ਵੋਟ ਦੇ ਬਦਲੇ ਕਿਸੇ ਕੋਲ ਕੁਝ ਨਾ ਲਵੇ। ਜਿਹਨੂੰ ਵੀ ਵੋਟ ਦੇਣੀ, ਨਿਰਪੱਖ ਵੋਟ ਦਿਓ ਤੇ ਉਸ ਸ਼ਖਸ ਨੂੰ ਵੋਟ ਦਿਓ ਜਿਹੜਾ ਕਿ ਚੰਗਾ ਸਮਾਜ ਸਿਰਜਣ ਦੀ ਸਮਰੱਥਾ ਰੱਖਦਾ ਹੋਵੇ।
ਜੀ, ਬਹੁਤ ਮਿਹਰਬਾਨੀ।
ਵਾਹਿਗੁਰੂ ਜੀ ਕਾ।
ਮੈਂ ਔਜਲਾ ਸਾਹਿਬ ਜੀ ਨੂੰ ਇਹ ਕੁਐਸਚਨ ਕਰਨਾ ਚਾਹੁੰਦੀ ਹਾਂ। ਔਜਲਾ ਜੀ, ਅੱਜ ਤੁਸੀਂ ਕਹਿ ਰਹੇ ਹੋ ਕਿ ਐਸਸੀ ਦੇ ਬੱਚੇ ਚੋਰੀਆਂ ਕਰਦੇ ਨੇ, ਇਹ ਚੈਨੀ ਤੋੜਦੇ ਨੇ, ਆ ਕਰਦੇ, ਇਹਨਾਂ ਦਾ ਜ਼ਿੰਮੇਵਾਰ ਕੌਣ ਹੈ? ਤੁਸੀਂ ਹੋ, ਕਿਉਂਕਿ ਤੁਹਾਡੀ ਸਿਆਸਤ ਦੇ ਵਿੱਚ ਇਹ ਤੁਸੀਂ ਕਹਿ ਕੇ ਬਾਅਦ ਚ ਤੁਸੀਂ ਉਹਨਾਂ ਨੂੰ ਗੁੰਮਰਾਹ ਕਰਦੇ ਹੋ। ਉਹਨਾਂ ਨੂੰ ਨੌਕਰੀਆਂ ਦੇ ਕਹਿ ਕੇ ਨੌਕਰੀਆਂ ਨਹੀਂ ਮਿਲਦੀਆਂ ਬੱਚਿਆਂ ਨੂੰ, ਉਹਨਾਂ ਨੂੰ ਪੜ੍ਹਾਈਆਂ ਤੋਂ ਪੜ੍ਹ ਕੇ ਵੀ ਰਿਕਸ਼ੇ ਵਾਹੁੰਦੇ ਨੇ, ਨਸ਼ੇ ਕਰਦੇ ਨੇ। ਕਿਉਂ? ਕਾਰਨ ਇਹ ਆਪਣੇ ਜੋ ਕਹਿੰਦੇ ਨੇ ਉਹ ਕਰਦੇ ਨਹੀਂ। ਇਹ ਆਪਣੀ ਪ੍ਰਮੋਸ਼ਨ ਵਾਸਤੇ, ਆਪਣੀ ਲੀਡਰੀ ਲਾਈਨ ਵਾਸਤੇ ਇਹ ਲੋਕਾਂ ਨੂੰ ਕਹਿ ਦੇਣਗੇ, ਜਿੱਥੇ ਇਹਨਾਂ ਨੂੰ ਲੱਗਦਾ ਕਿ ਐਸਸੀ ਸਮਾਜ ਨੂੰ ਇਹ ਕਹਿ ਕੇ ਇਹ ਐਸਸੀ ਨੂੰ ਭੜਕਾਉਂਦੇ ਆ। ਅੱਜ ਐਸਸੀ ਸਮਾਜ ਦੇ ਬਦੌਲਤ ਹੀ ਇਹ ਸਫਾਈਆਂ ਵਿੱਚ ਰਹਿੰਦੇ ਨੇ।
ਮੈਂ ਤੁਹਾਡੀ ਗੱਲ
ਜੇਕਰ ਇਹ ਐਸਸੀ ਦੇ ਖਿਲਾਫ ਬੋਲਣਗੇ, ਅਸੀਂ ਕੂੜੇ ਦੇ ਡੈਂਪ ਇਹਨਾਂ ਦੀਆਂ ਕੋਠੀਆਂ ਚ ਲਾਵਾਂਗੇ, ਕਿਉਂਕਿ ਇਹਨਾਂ ਨੂੰ ਦੱਸਾਂਗੇ ਐਸਸੀ ਦੇ ਬੱਚੇ ਕੀ ਕਰ ਸਕਦੇ ਆ।
ਠੀਕ ਹੈ, ਠੀਕ ਹੈ, ਤੁਹਾਡੇ ਇਹ
ਜੇ ਅਸੀਂ ਅੱਜ ਕੱਲ ਕੋਈ ਵੀ ਐਸਸੀ ਦਾ ਤੁਹਾਨੂੰ ਐਸਸੀ ਦੇ ਬੱਚੇ ਗ੍ਰੈਜੂਏਸ਼ਨ ਕੀਤੀ ਹੋਈ ਆ, ਨੌਕਰੀਆਂ ਕਰਦੇ ਪਏ ਨੇ, ਜਿਨ੍ਹਾਂ ਨੂੰ ਮਿਲੀਆਂ ਹੋਈਆਂ ਨੇ ਉਹ ਕਰਦੇ ਪਏ, ਜਿਨ੍ਹਾਂ ਨੂੰ ਨਹੀਂ ਮਿਲੀਆਂ ਉਹ ਨਸ਼ੇ ਦਾ ਸੇਵਨ ਕਰ ਰਹੇ ਆ। ਕਿਉਂ ਕਰ ਰਹੇ ਨੇ? ਇਹਨਾਂ ਦੀ ਬਦੌਲਤ ਕਰ ਰਹੇ ਆ।
ਪਰ ਇੱਥੇ ਇਹ ਵੀ ਸਵਾਲ ਆ, ਔਜਲਾ ਸਾਹਿਬ ਨੇ ਇੰਨੀ ਗੱਲ ਕਹੀ ਆ ਕਿ ਅਸੀਂ ਮਾਫੀ ਵੀ ਮੰਗ ਲਈ, ਪਰ ਇਹ ਤੇ ਸਿਆਸਤ ਦੀਆਂ ਰੋਟੀਆਂ ਸੇਕੀਆਂ ਜਾ ਰਹੀਆਂ, ਬਸ ਉਹਨਾਂ ਨੇ ਆਹ ਗੱਲ ਕਹੀ ਆ।
ਮੈਂ ਮੰਨਦੀ ਆ, ਮੰਨੋ ਜੀ, ਮੈਂ ਕਿਸੇ ਕਿਸੇ ਬੰਦੇ ਨੂੰ ਮਾਰ ਦਿੰਦੀ ਆ, ਐਸਸੀ ਦਾ ਬੰਦਾ, ਉਹਨੂੰ ਮੈਂ ਕਹਿ ਕੇ ਮਾਰ ਦਿੰਦੀ ਆ, ਬਾਅਦ ਚ ਮੈਂ ਜੀ ਧੂਣਾ ਸਾਹਿਬ ਟਰਸਟ ਜਾ ਕੇ ਮਾਫੀ ਮੰਗ ਲੈਂਦੀ ਆ।
ਹਾਂਜੀ,
ਕੀ ਉਹ ਮੇਰੀ ਮਾਫੀ ਮੰਗਣਾ ਬੰਦਾ ਜੀਵਤ ਹੋ ਜਾਏਗਾ?
ਧੂਣਾ ਸਾਹਿਬ ਨਛੱਤਰ ਨਾਥ ਜੀ ਤੇ ਖੁਦ ਉਹਨਾਂ ਦੇ ਹੱਕ 'ਚ ਵੀਡੀਓ ਪਾ ਰਹੇ ਨੇ।
ਹੱਕ 'ਚ ਕੀਤੀ ਨਛੱਤਰ ਸਾਹਿਬ ਜੀ ਨੇ ਕੀਤੀ, ਜਦ ਕਿ ਇਹ ਜਦ ਵੀ ਜਿਸ ਤਰ੍ਹਾਂ ਅੱਜ ਇਹੀ ਮੀਟਿੰਗ ਕੀਤੀ ਹੋਈ ਹੈ, ਨਛੱਤਰ ਸਾਹਿਬ ਜੀ ਨੂੰ ਵੀ ਇਹੀ ਅਪੀਲ ਕਰਦੇ ਆ, ਨਛੱਤਰ ਸਾਹਿਬ ਜੀ, ਕੋਈ ਵੀ ਐਸਸੀ ਸਮਾਜ ਨੂੰ ਇਸ ਤਰ੍ਹਾਂ ਟਾਰਗੇਟ ਕਰਦਾ, ਤੁਸੀਂ ਸਭ ਨੂੰ ਬੁਲਾਓ, ਐਸਸੀ ਦੇ ਸਭ ਨੂੰ ਬੁਲਾਓ, ਐਸਸੀ ਦੇ ਸਾਰੇ ਨਾਲ ਤੁਸੀਂ ਸਲਾਹ ਕਰੋ।
ਹਾਂਜੀ ਹਾਂਜੀ
ਅਗਰ ਐਗਰੀ ਹੁੰਦੇ ਆ ਤਾਂ ਆਪਾਂ ਉਹਨਾਂ ਨੂੰ ਸੌਰੀ ਫੀਲ ਕਰਵਾ ਸਕਦੇ, ਅਗਰ ਨਹੀਂ ਹੁੰਦੇ ਅਸੀਂ ਇਹ ਥੋੜੀ ਕਹਿ ਸਕਦੇ ਕਿ ਦੋ ਬੰਦਿਆਂ ਦੇ ਮਾਫੀ ਦੇਣ ਦੇ ਨਾਲ ਮਾਫੀ ਮਿਲ ਜਾਏਗੀ।
ਜੀ।
ਜਿਹੜੇ ਜਿਨ੍ਹਾਂ ਦੇ ਬੱਚੇ ਜਵਾਨ ਨੇ, ਜਿਨ੍ਹਾਂ ਦੇ ਬੱਚੇ ਨਸ਼ੇ ਕਰਦੇ ਪਏ, ਜਿਨ੍ਹਾਂ ਦੇ ਬੱਚੇ ਮਰਦੇ ਪਏ ਨੇ, ਉਹ ਕਿੱਥੇ ਜਾਣ ਜੀ?
ਹੁਣ ਤੁਸੀਂ ਇਲੈਕਸ਼ਨ ਤੇ ਤੂਲ ਦੇ ਰਹੇ ਤੁਹਾਡੇ ਵੱਲੋਂ ਕਿ ਜਾਂ ਉਹਨਾਂ ਦੇ ਸਿਰਫ ਆਪਣੇ ਆਪਣੇ ਹੱਕ 'ਚ ਤੁਸੀਂ ਬੋਲ ਰਹੇ?
ਅਸੀਂ ਆਪਣੇ ਹੱਕ 'ਚ ਬੋਲ ਰਹੇ ਜੀ। ਸਾਨੂੰ ਇਲੈਕਸ਼ਨਾਂ ਨਾਲ ਇਲੈਕਸ਼ਨ ਦੇਖੋ ਜੀ, ਇੱਕ ਇਲੈਕਸ਼ਨ ਮੁੱਦਾ ਕੈਂਡੀਡੇਟ ਦਾ ਹੈ, ਉਹ ਜਿਨ੍ਹਾਂ ਨੂੰ ਪਾਉਣੀ ਪਾ ਹੀ ਦੇਣੀ, ਸਾਡੇ ਕਹਿਣ ਨਾਲ ਕਿਸੇ ਨੇ ਨਹੀਂ ਪਾਉਣੀ। ਅਸੀਂ ਐਸਸੀ ਸਮਾਜ ਦੇ ਬੱਚੇ ਆ ਤੇ ਅਸੀਂ ਬੱਚੇ ਰਹਿਣਾ। ਜੇਕਰ ਸਾਨੂੰ ਟਾਰਗੇਟ ਕਰਕੇ ਅਸੀਂ ਜਿੰਨਾ ਵੀ ਪੰਜਾਬ ਦਾ ਕੂੜਾ ਡੈਂਪ ਹੈ ਸਾਰਾ ਇਹਨਾਂ ਦੀ ਔਜਲੇ ਦੀ ਕੋਠੀ ਲਾ ਕੇ ਆਵਾਂਗੇ। ਅਸੀਂ ਦੱਸ ਦਾਂਗੇ ਕਿ ਐਸਸੀ ਵੀ ਇੱਕ ਪਰਿਵਾਰ ਹੈ ਇਹਨਾਂ ਦੀ ਦਿਲ।
ਇਸ ਤੋਂ ਇਲਾਵਾ ਇਹਨਾਂ ਨੂੰ ਕੋਈ ਚੋਣਾਂ ਦਾ ਵੀ ਪ੍ਰਭਾਵ ਪਊਗਾ ਕੋਈ?
ਚੋਣਾਂ ਤੇ ਪਏਗਾ ਜੀ। ਜੇਕਰ ਇਹ ਐਸਸੀ ਸਮਾਜ ਨੂੰ ਪਿੱਛੇ ਕਰਕੇ ਆਪਣੀ ਪ੍ਰਮੋਸ਼ਨ ਚੋਣਾਂ ਇਲੈਕਸ਼ਨ ਕੈਂਡੀਡੇਟ ਬਣਨਗੇ, ਨਹੀਂ ਬਣ ਸਕਣਗੇ ਜੀ। ਜੇਕਰ ਸਮਾਜ 95% ਐਸਸੀ ਦੇ ਲੋਕ ਨੇ ਜਿਨ੍ਹਾਂ ਨੂੰ ਇਹ ਟਾਰਗੇਟ ਕਰ ਰਹੇ ਨੇ, ਅਗਰ ਐਸਸੀ ਨੂੰ ਹੀ ਟਾਰਗੇਟ ਕਰਨਗੇ ਤੇ ਇਹਨਾਂ ਨੂੰ ਵੋਟ ਪਾਉਣੀ ਨਹੀਂ, ਵੋਟ ਪਏਗੀ ਨਹੀਂ। ਇਹ ਜਿੰਨੇ ਮਰਜ਼ੀ ਆਪਣੀ ਸਿਆਸਤਦਾਨ ਕਰਨ, ਨਹੀਂ ਪਏਗੀ।
ਆਪਣਾ ਨਾਂ ਤੇ ਡੈਜ਼ਿਗਨੇਸ਼ਨ ਬੋਲੋ
ਮੇਰਾ ਨਾਮ ਰੇਨੂ ਗਿੱਲ ਹੈ, ਮੈਂ ਧੂਣਾ ਸਾਹਿਬ ਟਰਸਟ ਦੀ ਵਾਈਸ ਪ੍ਰੈਜ਼ੀਡੈਂਟ ਹੈ ਐਂਡ ਮਹਿਲਾ ਮੋਰਚਾ ਦੀ ਵਾਈਸ ਪ੍ਰੈਜ਼ੀਡੈਂਟ ਐਂਡ ਮੈਂ ਐਗਜ਼ੈਕਟਿਵ ਮੈਂਬਰ ਪੰਜਾਬ 'ਚ ਵੀ ਰਹਿ ਚੁੱਕੀ ਹਾਂ ਜੀ, ਐਕਸ ਜੀ।
ਜੀ। Thank you.
ਜੈ ਸੰਵਿਧਾਨ। ਸਮਾਜ ਦਾ ਸੇਵਾਦਾਰ ਪ੍ਰਦੀਪ ਗੱਬਰ। ਭਗਵਾਨ ਵਾਲਮੀਕੀ ਮਜ਼ਹਬ ਧਰਮ ਸਮਾਜ ਦੇ ਮੰਚ ਤੋਂ ਇਹ ਸਾਰਾ ਉਪਰਾਲਾ ਕੀਤਾ ਗਿਆ ਜੀ। ਬੜੀ ਦੁਖੀ ਤੋਂ ਦੱਸਣਾ ਪੈਂਦਾ ਹੈ ਕਿ ਸਾਡੇ ਜ਼ਿਲ੍ਹੇ ਦੇ ਮਾਨਯੋਗ ਔਜਲਾ ਜੀ ਦੋ ਵਾਰੀ ਸਾਡੇ ਹੀ ਸਮਾਜ ਦੀਆਂ ਵੋਟਾਂ ਨਾਲ ਐਮਪੀ ਬਣੇ, ਜਿਨ੍ਹਾਂ ਦੀ ਗੰਦੀ ਸੋਚ ਨੇ ਅੱਜ ਸਾਡੇ ਸਮਾਜ ਦੇ ਬੱਚੇ ਬੱਚੇ ਦਿਲਾਂ 'ਚ ਸੂਈਆਂ ਚੁੱਭੀਆਂ। ਅਸੀਂ ਉਸ ਦੇ ਬਦਲੇ 'ਚ 2021 ਦੇ ਵਿੱਚ ਡੀਸੀ ਕਾਂਗਰਸੀ ਵੱਲੋਂ ਅਟਾਰੀ ਹਲਕੇ 'ਚੋਂ ਵਾਲਮੀਕੀ ਆਸ਼ਰਮ ਧੂਣਾ ਸਾਹਿਬ ਟਰਸਟ ਦੇ ਨਾਲ ਹੀ ਸਾਡਾ ਡੇਰਾ ਜੀ, ਉੱਥੇ ਸੰਤ ਗਰਧਾਰੀ ਨਾਥ ਦੇ ਉੱਤੇ 376 ਦਾ ਜਬਰੀ ਪਰਚਾ ਦਰਜ ਕਰਾਇਆ ਗਿਆ ਤੇ ਸਾਡੇ ਸਮਾਜ ਵੱਲੋਂ ਸੰਘਰਸ਼ ਕਰਕੇ ਪਰਚਾ ਕੈਂਸਲ ਕੀਤਾ। ਇਹ ਸਾਡੀ ਕਾਂਗਰਸ ਦੀ ਗੰਦੀ ਸੋਚ ਕਰਕੇ ਜਿਹੜਾ ਉਹਨਾਂ ਨੇ ਵਾਰ-ਵਾਰ ਸਾਨੂੰ ਦਲੀਲ ਕੀਤਾ, ਉਹਦੀ ਮਾਫੀ ਵੀ ਮੰਗੀ ਤੀਰਥ ਤੋਂ, ਲੇਕਿਨ ਵੋਟਾਂ ਵਿੱਚ ਬਦਲਾ ਲੈਣ ਦਾ ਮੌਕਾ ਇੱਕੋ ਹੀ ਆ। ਵੋਟਾਂ 'ਚੋਂ ਸੰਵਿਧਾਨ ਦੇ ਮਾਧਿਅਮ ਦੇ ਉੱਤੋਂ ਅਸੀਂ ਵੋਟਾਂ 'ਚ ਬਦਲਾ ਲਾਵਾਂਗੇ। ਬਿਲਕੁਲ ਕਾਂਗਰਸ ਦਾ ਬਾਈਕਾਟ ਕਰਾਂਗੇ ਅਸੀਂ। ਕਾਂਗਰਸ ਨੂੰ ਬਿਲਕੁਲ, ਚਾਹੇ ਵੋਟਾਂ ਅਕਾਲੀ ਦਲ ਨੂੰ ਪਾਓ, ਚਾਹੇ ਬੀਜੇਪੀ ਨੂੰ ਪਾਓ, ਲੇਕਿਨ ਕਾਂਗਰਸ ਨੂੰ ਵੋਟ ਸਾਡਾ ਸਮਾਜ ਨਹੀਂ ਪਏਗਾ। ਇਹਨਾਂ ਲਫ਼ਜ਼ਾਂ ਨਾਲ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।